ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਲੇਕਿਨ ਇੱਕ ਗੱਲ ਹੋਰ ਅਹਿਮ ਹੈ ਕਿ ਇਨਫਲੋ ਜਿੰਨਾ ਭਾਖੜਾ ਡੈਮ ਦੇ ਵਿੱਚ ਹੈ, ਉਸ ਤੋਂ ਕਿਤੇ ਘੱਟ ਪਾਣੀ ਛੱਡਿਆ ਜਾ ਰਿਹਾ ਹੈ, ਕਿਉਂਕਿ ਜੇ ਓਨਾ ਹੀ ਪਾਣੀ ਛੱਡ ਦਿੱਤਾ ਤਾਂ ਲਗਾਤਾਰ ਤਬਾਹੀ ਦੇ ਨਿਸ਼ਾਨ ਹੋਰ ਵੀ ਸਾਹਮਣੇ ਆਉਂਦੇ ਰਹਿਣਗੇ। ਇਸੇ ਕਰਕੇ ਪਾਣੀ ਘੱਟ ਛੱਡਿਆ ਜਾ ਰਿਹਾ ਹੈ, ਆ ਭਾਖੜਾ ਡੈਮ 'ਚ ਜ਼ਿਆਦਾ ਰਿਹਾ ਹੈ। ਇਹਦਾ ਨਤੀਜਾ ਇਹ ਹੋ ਰਿਹਾ ਕਿ ਭਾਖੜਾ ਡੈਮ ਵੀ ਪੂਰਾ ਲਬਾਲਬ ਭਰਿਆ ਹੋਇਆ ਹੈ। ਸਿਰਫ ਔਰ ਸਿਰਫ 7.5 ਫੁੱਟ ਦਾ ਫਰਕ ਬਾਕੀ ਹੈ ਖਤਰੇ ਦੇ ਨਿਸ਼ਾਨ ਤੋਂ। ਬੀਤੇ ਦਿਨ ਦੀ ਜੇਕਰ ਗੱਲ ਕਰੀਏ, ਕਰੀਬ 12-15 ਘੰਟੇ ਪਹਿਲਾਂ ਦੀ, ਤਾਂ 7 ਫੁੱਟ ਹਲੇ ਖਤਰੇ ਦੇ ਨਿਸ਼ਾਨ ਤੋਂ ਪਾਣੀ ਹੇਠਾਂ ਸੀ, ਜੋ ਕਿ ਹੁਣ ਹੋਰ ਵੀ ਜ਼ਿਆਦਾ ਘਟ ਗਿਆ ਇਹਨਾਂ ਦਾ ਫਰਕ। ਹੁਣ ਸਿਰਫ 6.5 ਫੁੱਟ ਰਹਿ ਗਿਆ। ਤੇ ਉਹਦੀਆਂ ਤਸਵੀਰਾਂ, ਭਾਖੜਾ ਡੈਮ ਦੀਆਂ ਵੀ ਤਸਵੀਰਾਂ ਤੇ ਦੂਸਰੇ ਪਾਸੇ ਜੋ ਲੇਟੈਸਟ ਹੁਣੀ 1 ਸਤੰਬਰ ਦਾ ਅੰਕੜਾ ਜਾਰੀ ਕੀਤਾ ਹੈ ਭਾਖੜਾ ਡੈਮ ਦਾ ਵਾਟਰ ਲੈਵਲ ਦਾ, ਉਹ ਤੁਹਾਨੂੰ ਦਿਖਾਉਂਦੇ ਆ। ਭਾਖੜਾ ਡੈਮ ਦੇ ਵਿੱਚ ਵਾਟਰ ਸਟੋਰੇਜ 1680 ਫਿੱਟ ਦੀ ਹੈਗੀ ਹੈ, ਲੇਕਿਨ ਹੁਣ ਜੇਕਰ ਦੇਖੀਏ 1673.47 ਹੋ ਚੁੱਕਿਆ ਹੈ, ਯਾਨੀ ਕਿ ਕਰੀਬ 6.5 ਫੁੱਟ, ਸਿਰਫ ਔਰ 6.5 ਫੁੱਟ ਦਾ ਫਾਸਲਾ ਬਾਕੀ ਹੈ ਪਾਣੀ ਔਰ ਖਤਰੇ ਦੇ ਨਿਸ਼ਾਨ ਤੋਂ। ਜੇਕਰ 6.5 ਫੁੱਟ ਪਾਣੀ ਹੋਰ ਚੜ੍ਹ ਜਾਂਦਾ ਹੈ ਤਾਂ ਪਾਣੀ ਓਵਰਫਲੋ ਕਰ ਸਕਦਾ ਹੈ। ਇਹ ਸਿਚੁਏਸ਼ਨ ਨਹੀਂ ਪੈਦਾ ਹੁੰਦੀ ਹੁੰਦੀ, ਇਸੇ ਕਰਕੇ ਫਲੱਡ ਗੇਟ ਖੋਲ੍ਹੇ ਜਾਂਦੇ ਆ। ਤੇ ਜੇਕਰ ਪਾਣੀ ਹੋਰ ਵੱਧਦਾ ਹੈ ਤੇ ਹੋਰ ਜ਼ਿਆਦਾ ਕੰਟਰੋਲ ਮਾਤਰਾ ਦੇ ਵਿੱਚ ਪਾਣੀ ਛੱਡਿਆ ਜਾਊਗਾ। ਹੋਰ ਪਾਣੀ ਜ਼ਿਆਦਾ ਛੱਡੇ ਜਾਣ ਦਾ ਇੱਕੋ ਇੱਕ ਮਤਲਬ ਹੈ ਕਿ ਪੰਜਾਬ ਦੇ ਹਾਲਾਤ ਹੋਰ ਜ਼ਿਆਦਾ ਖਰਾਬ ਹੋਣਗੇ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦੇ ਉੱਤੇ ਇਸ ਵਕਤ Red alert ਬਣਿਆ ਹੋਇਆ ਹੈ, ਪੰਜਾਬ ਹਲੇ ਹੋਰ ਡੁੱਬੇਗਾ। ਕਿਉਂ? ਕਿਉਂਕਿ ਲਗਾਤਾਰ ਵਾਟਰ ਰਿਲੀਜ਼ ਕੀਤਾ ਜਾ ਰਿਹਾ ਡੈਮਸ ਦੇ ਵਿੱਚੋਂ ਔਰ ਬਰਸਾਤ ਰੁਕਣ ਦਾ ਨਾਮ ਨਹੀਂ ਲੈ ਰਹੀ। ਲਗਾਤਾਰ ਰੁਕ ਰੁਕ ਕੇ ਪੰਜਾਬ 'ਚ ਬਰਸਾਤ ਹੋ ਰਹੀ ਹੈ ਪਿਛਲੇ 2 ਦਿਨਾਂ ਤੋਂ। ਹੈ ਕਿ ਬੀਤੇ ਜੇਕਰ ਆਪਾਂ ਪਰਸੋਂ ਦੀ ਗੱਲ ਕਰੀਏ ਤਾਂ ਧੁੱਪ ਜ਼ਰੂਰ ਨਿਕਲੀ ਸੀ, ਲੋਕਾਂ ਨੂੰ ਉਮੀਦ ਸੀ ਕਿ ਸ਼ਾਇਦ ਹੁਣ ਸੂਰਜ ਦੇਵਤਾ ਨਿਕਲਣਗੇ, ਜੋ ਪੰਜਾਬ ਦੇ ਉੱਤੇ ਕਾਲਾ ਸਾਇਆ ਛਾਇਆ ਹੋਇਆ ਹੈ ਇਹ ਛਟੇਗਾ, ਲੇਕਿਨ ਨਹੀਂ। ਹੁਣ ਫੇਰ ਪਿਛਲੇ 2 ਦਿਨਾਂ ਤੋਂ ਰੁਕ ਰੁਕ ਕੇ ਜਿਸ ਤਰੀਕੇ ਨਾਲ ਬਰਸਾਤ ਹੋ ਰਹੀ ਹੈ, ਉਹਦਾ ਸਭ ਤੋਂ ਔਖਾ ਕੰਮ ਇਹ ਹੈ ਕਿ ਲਗਾਤਾਰ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਪਾਣੀ ਹੜ੍ਹਾਂ ਦਾ ਚੜ੍ਹਨਾ ਹੋਰ ਵੀ ਲਗਾਤਾਰ ਜਾਰੀ ਹੈ, ਬਾਦਸਤੂਰ ਜਾਰੀ ਹੈ ਲਗਾਤਾਰ।